ਕਿਉਂ ਯੂਨੀਵਰਸਿਟੀ ਦੇ ਵਿੱਚ ਨਵੀਂ ਯੂਥ ਜੋ ਆਂਦੀ ਹੈ, ਉਹ ਨਸ਼ੇ ਵੱਲ ਜ਼ਿਆਦਾ ਧਿਆਨ ਦਿੰਦੀ ਹੈ? ਕਿਉਂ ਅਫੀਮ ਨੂੰ ਹੀ ਇੱਕ ਸੋਸ਼ਲ ਟ੍ਰੈਂਡ ਸਮਝਿਆ ਗਿਆ ਹੈ? ਕਿਉਂ ਅਫੀਮ ਨੂੰ ਸਰਦਾਰੀ ਦੇ ਨਾਲ ਜੋੜਿਆ ਗਿਆ ਹੈ? ਅਫੀਮ ਦਾ ਜਿਹੜਾ ਇੰਪੈਕਟ ਹੈ ਬਾਡੀ ਤੇ, ਉਹ ਬੜਾ ਲੌਂਗ ਟਰਮ ਇੰਪੈਕਟ ਹੈ, ਹੌਲੀ ਹੌਲੀ ਇਨਸਾਨ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਕਿਉਂ ਪੰਜਾਬ ਦੇ ਵਿੱਚ ਇਹੋ ਜਿਹੀ ਯੂਨੀਵਰਸਿਟੀਆਂ ਨੇ ਜਿੱਥੇ ਅੱਜ ਵੀ ਤੁਸੀਂ ਪੈਸੇ ਦੇ ਕੇ ਡਿਗਰੀਆਂ ਲੈ ਸਕਦੇ ਹੋ?
ਇਸ ਹੱਦ ਦੇ ਵਿੱਚ ਕਤਲ ਹੋ ਜਾਣਾ, ਹਮਲਾ ਹੋ ਜਾਣਾ, ਇਹਨੂੰ ਕਿਵੇਂ ਕਿੰਨਾ ਕੁ ਵਾਜਬ ਸਮਝਦੇ ਹੋ?
ਤੁਸੀਂ ਦੇਖੋ ਕਿਸ ਹੱਦ ਤੱਕ ਇੱਕ ਪੰਜਾਬ ਯੂਨੀਵਰਸਿਟੀ ਦੇ ਵਿੱਚ 19-20 ਸਾਲਾਂ ਦਾ ਪੰਜਾਬ ਦੇ ਮੁੰਡੇ ਦਾ ਮਰਡਰ ਹੋ ਜਾਂਦਾ ਹੈ। ਜੋ ਜਿਨ੍ਹਾਂ ਨੇ ਮਾਰਿਆ ਉਹਨੂੰ, ਜਿਸ ਤਰੀਕੇ ਨਾਲ ਮਾਰਿਆ, ਉਹ ਉਹਨਾਂ ਦਾ ਉਹ ਕੋਈ ਨਾਰਮਲ ਇਨਸਾਨ ਨਹੀਂ ਸੀਗੇ, ਉਹ ਨਸ਼ੇ ਦੇ ਵਿੱਚ ਪੂਰੇ ਆਪਣੇ ਸੈੱਟ ਸੀਗੇ। ਨੀਅਰ ਬਾਏ ਉਹ ਇਹ ਨਹੀਂ ਹਜੇ ਆਈਡੈਂਟੀਫਾਈ ਹੋਇਆ ਉਹ ਸਟੂਡੈਂਟਸ ਨੇ ਜਾਂ ਨੀਅਰ ਬਾਏ ਕੋਈ ਕਲੋਨੀ ਦੇ ਲੋਕ ਨੇ। ਇੱਥੇ ਜੀ ਨੀਅਰ ਬਾਏ ਚੰਡੀਗੜ੍ਹ ਦੇ ਵਿੱਚ ਜੋ ਕਲੋਨੀ ਹੈ, ਉੱਥੇ ਬੜਾ ਟ੍ਰੈਂਡ ਹੈ ਇੱਕ, ਉਹ ਚੱਕੂ ਨਾਲ ਰੱਖਦੇ ਆ। ਜੋ ਨਸ਼ਾ ਕਰਦਾ ਉਹਨੂੰ ਨਹੀਂ ਪਤਾ ਹੁੰਦਾ ਵੀ ਮੈਂ ਅਗਲੇ ਦੀ ਜਾਨ ਲੈ ਰਿਹਾ ਜਾਂ ਮੇਰੇ ਇੱਕ ਮਾਰਨ, ਮੇਰੇ ਚੱਕੂ ਮਾਰਨ ਨਾਲ ਅਗਲੇ ਦੀ ਜਾਨ ਚੱਲ ਜੂਗੀ। ਅੱਜ ਯੂਨੀਵਰਸਿਟੀ ਦੇ ਵਿੱਚ ਐਵੇਂ ਲੱਗਦਾ ਵੀ ਬਾਹਰੋਂ ਇੱਕ ਗੇੜੀ ਰੂਟ ਬਣਾ ਦਿਆ ਗਿਆ, ਬਾਹਰ ਦੇ ਬੰਦੇ ਆਉਂਦੇ ਆ ਇੱਥੇ, ਗੇੜੀਆਂ ਮਾਰਦੇ ਆ, ਇੰਜੋਇਮੈਂਟ ਕਰਦੇ ਆ। ਸ਼ਾਇਦ ਇਹ ਨਹੀਂ ਹੋਣਾ ਚਾਹੀਦਾ। ਔਨ ਰਿਕਾਰਡ ਇਹ ਗੱਲ ਪਹਿਲਾਂ ਵੀ ਕਹੀ ਸੀ, ਜੇ ਤੁਸੀਂ ਹੋਸਟਲਾਂ 'ਚੋਂ ਚੈੱਕ ਕਰ ਲਓਗੇ, 10-20 ਦੇਸੀ ਕੱਟੇ ਤਾਂ ਤੁਹਾਨੂੰ ਹੋਸਟਲਾਂ ਦੇ ਵਿੱਚ ਵੀ ਮਿਲ ਜਾਣਗੇ। ਕਹਿ ਕੇ ਇਹਨਾਂ ਨੂੰ ਥੱਕ ਗਏ ਆ ਵੀ ਤੁਸੀਂ ਪਹਿਲਾਂ ਵੀ ਇੱਕ ਪਿਛਲੇ ਮਹੀਨੇ ਆਪਣਾ ਹੋਸਟਲ ਦੇ ਵਿੱਚ ਨਸ਼ੇ ਕਰਕੇ ਓਵਰਡੋਜ਼ ਕਰਕੇ ਇੱਕ ਡੈਥ ਹੋ ਗਈ ਸੀਗੀ। ਪ੍ਰਸ਼ਾਸਨ ਨੂੰ ਸ਼ਾਇਦ ਕੋਈ ਫਰਕ ਹੀ ਨਹੀਂ ਪੈਂਦਾ, ਪੁਲਿਸ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਦੇ ਘਰ ਚੋਂ ਇੱਕ ਬੰਦਾ ਜੀ ਘਟਦਾ ਹੈ, ਸ਼ਾਇਦ ਉਹਨੂੰ ਹੀ ਫਰਕ ਪੈਂਦਾ, ਬਾਕੀ ਤਾਂ ਸ਼ਾਇਦ ਮੈਨੂੰ ਲੱਗਦਾ ਸਿਰਫ ਇੱਕ ਤਸੱਲੀ ਦਿੰਦੇ ਆ।
75 ਸਾਲਾਂ ਦੇ ਵਿੱਚ ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਕੁਝ ਮਿਲਿਆ ਨਹੀਂ, ਕੁਝ ਪ੍ਰਾਪਤ ਨਹੀਂ ਹੋਇਆ। ਕਿਉਂ ਕਹਿਣੇ ਪਏ ਤੁਹਾਡੇ ਸ਼ਬਦ ਅਜਿਹੇ ਕਿਉਂ ਹੋਏ?
ਕੀ ਇੱਕ ਸਰਕਾਰ 5 ਸਾਲ ਦੀ ਟਰਮ ਦੇ ਵਿੱਚ ਇੱਕ PGI ਨਹੀਂ ਬਣਾ ਸਕਦੀ? ਮੇਰਾ ਸਿੱਧਾ ਕੁਐਸਚਨ ਇਹ ਹੈ। ਕਿਉਂ ਹਰਿਆਣੇ ਦੇ ਪੇਸ਼ੈਂਟਸ ਨੂੰ ਇੱਥੇ ਚੰਡੀਗੜ੍ਹ ਆਉਣਾ ਪੈਂਦਾ? ਕਿਉਂਕਿ ਉੱਥੇ PGI ਇੱਕ ਹੈ, ਨਹੀਂ ਮੈਨੇਜ ਹੁੰਦੀ। ਤੁਸੀਂ 75 ਸਾਲ ਦੇ ਵਿੱਚ ਪੂਰੇ ਹਰਿਆਣੇ 'ਚ ਇੱਕ PGI ਬਣਾਈ? ਇੱਕ ਡਾਕਟਰ 200-200 ਪੇਸ਼ੈਂਟਸ ਨੂੰ ਦੇਖ ਰਿਹਾ, 300-300 ਪੇਸ਼ੈਂਟਸ ਨੂੰ ਦੇਖ ਰਿਹਾ। ਕੀ ਕੁਆਲਿਟੀ, ਕੀ PGI ਦੇ ਡਾਕਟਰਸ ਕਿਸ ਕੁਆਲਿਟੀ ਨਾਲ ਪ੍ਰੋਵਾਈਡ ਕਰ ਸਕਦੇ ਨੇ ਉਹ ਪੇਸ਼ੈਂਟਸ ਨੂੰ ਇਲਾਜ? ਤੇ ਇਹ ਅਸੀਂ ਸੋਚਣ ਦੀ ਗੱਲ ਹੈ। PGI ਖੁੱਲੇ ਦਰਬਾਰ ਹੈ, ਜੋ ਮਰਜ਼ੀ ਆ ਸਕਦਾ, ਪਰ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ PGI ਵਰਗੇ ਹਸਪਤਾਲ ਹਰ ਥਾਂ ਬਣਨਗੇ, ਸ਼ਾਇਦ ਲੋਕਾਂ ਦਾ ਇਲਾਜ ਜਲਦੀ ਤੇ ਸਹੀ ਤਰੀਕੇ ਨਾਲ ਹੋ ਸਕਦਾ। ਸਾਊਥ ਦੇ ਵਿੱਚ ਸਰਕਾਰਾਂ ਨੇ ਜਿਵੇਂ ਐਵੇਂ ਕੀਤਾ ਹੋਇਆ ਵੀ ਲੋਕ ਸਰਕਾਰੀ ਤੌਰ ਤੇ ਸ਼ਰਾਬ ਲੈ ਸਕਦੇ ਆ, ਦੋ ਬੋਤਲ ਮਹੀਨਾ ਜਾਂ ਜਿਵੇਂ ਹਫਤੇ ਦੀ ਹੈ, ਤੁਸੀਂ ਉੱਥੇ ਲੈ ਸਕਦੇ ਹੋ, ਉਹ ਰੈਗੂਲਰ ਕੀਤੀਆਂ ਹੋਈਆਂ ਨੇ। ਪਰ ਆਪਣੇ ਤਾਂ ਇੱਥੇ ਸ਼ਰਾਬ ਸ਼ਾਇਦ ਜਦ ਤੱਕ ਪੂਰਾ ਹੋਸ਼ ਨਹੀਂ ਖਤਮ ਹੁੰਦਾ ਇਨਸਾਨ ਨੂੰ, ਜਦ ਤੋਂ ਡਿੱਗਦਾ ਨਹੀਂ, ਉਸ ਵੇਲੇ ਤੱਕ ਪੀਣ ਤੋਂ ਨਹੀਂ ਹਟਦੇ। ਯੂਥ ਬਾਹਰ ਕਿਉਂ ਜਾ ਰਿਹਾ? ਨਸ਼ਾ ਕਿਉਂ ਹੈ? ਐਜੂਕੇਸ਼ਨ ਸਿਸਟਮ ਇੰਨਾ ਖਰਾਬ ਕਿਉਂ ਹੋ ਰਿਹਾ? ਯੂਥ ਪੋਲਿਟਿਕਸ ਦੇ ਵਿੱਚ ਚੰਗਾ ਪਾਰਟਿਸਿਪੇਟ ਕਿਉਂ ਨਹੀਂ ਕਰਦਾ? ਕਿਉਂ ਯੂਥ ਸਿਰਫ ਉਹ ਸੋਸ਼ਲ ਇੱਕ ਡਰਾਮੇ ਦੇ ਵਿੱਚ ਫਸਿਆ ਹੋਇਆ ਜੋ ਨਹੀਂ ਹੋਣਾ?
ਚੜ੍ਹਦਾ ਪੰਜਾਬ ਕਨਕਲੇਵ ਹੋਈ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤਾਂ ਇੱਥੇ ਅਹਿਮ ਮੁੱਦੇ ਦੱਸੇ ਗਏ ਨੌਜਵਾਨਾਂ ਨੂੰ। ਹਾਲਾਂਕਿ ਇੱਥੇ ਯੂਨੀਵਰਸਿਟੀ ਦੇ ਵਿੱਚ ਕਾਫੀ ਪ੍ਰੋਗਰਾਮ ਸੀਗੇ, ਨੌਜਵਾਨ ਬਿਜੀ ਸੀਗੇ, ਪਰ ਜਿਹੜੇ ਨੌਜਵਾਨ ਇੱਥੇ ਪਹੁੰਚੇ ਉਹਨਾਂ ਦੇ ਮੁੱਦੇ ਕੀ ਸੀਗੇ, ਉਹਨਾਂ ਨੇ ਆਪਣੀ ਆਵਾਜ਼ ਰੱਖੀ, ਪਰ ਜਵਾਬ ਕਹਿੰਦੇ ਸੰਤੁਸ਼ਟੀ ਵਾਲਾ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਕਹਿੰਦੇ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਤੇ ਆਜ਼ਾਦੀ ਦੇ ਵਿੱਚ ਕੀ ਕੁਝ ਹੋਇਆ, ਨੌਜਵਾਨ ਨਸ਼ੇ ਅਫੀਮ ਵੱਲ ਕਿਉਂ ਜਾ ਰਹੇ ਨੇ, ਅਜਿਹੇ ਮੁੱਦੇ ਚੁੱਕੇ ਗਏ ਨੇ। ਉਹ ਮੁੱਦੇ ਚੁੱਕੇ ਕਿਹਨੇ ਨੇ? ਸਚਿਨ ਗਲਵ ਨੇ, ਇਹ ਚੰਡੀਗੜ੍ਹ ਦੇ ਵਿੱਚ ਐਮਸੀ ਨੇ ਤੇ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਮੁੱਦੇ ਇਹਨਾਂ ਨੂੰ ਕਿਉਂ ਚੁੱਕਣੇ ਪਏ, ਪੰਜਾਬ ਦੇ ਨਾਲ ਇਹਨਾਂ ਨੂੰ ਕਿਉਂ ਅਜਿਹਾ ਲੱਗਿਆ ਕਿ ਇਹ ਮੁੱਦੇ ਰੱਖਣੇ ਚਾਹੀਦੇ ਨੇ। ਗਲਬ ਸਾਹਿਬ, ਤੁਹਾਨੂੰ ਕਿਉਂ ਲੱਗਿਆ ਕਿ 75 ਸਾਲਾਂ ਦੇ ਵਿੱਚ ਦੇਸ਼ ਆਜ਼ਾਦ ਤਾਂ ਹੋ ਗਿਆ ਪਰ ਕੁਝ ਮਿਲਿਆ ਨਹੀਂ, ਕੁਝ ਪ੍ਰਾਪਤ ਨਹੀਂ ਹੋਇਆ, ਕਿਉਂ ਕਹਿਣੇ ਪਏ, ਤੁਹਾਡੇ ਸ਼ਬਦ ਅਜਿਹੇ ਕਿਉਂ ਹੋਏ?
ਦੇਖੋ ਜੀ, ਚੜ੍ਹਦਾ ਪੰਜਾਬ ਕਨਕਲੇਵ ਹੋਈ ਸੀਗੀ। ਕਨਕਲੇਵ ਦਾ ਮਕਸਦ ਕਈ ਵਾਰ ਇਹ ਹੁੰਦਾ ਹੈ, ਸਿਰਫ ਆਪਣਾ ਭਾਸ਼ਣ ਦੇ ਕੇ ਲੋਕ ਚਲੇ ਜਾਂਦੇ ਨੇ। ਜਿਹੜੇ ਨੁਮਾਇੰਦੇ ਆ, ਜਿਹੜੇ ਗੈਸਟ ਆਏ ਹੁੰਦੇ ਨੇ, ਉਹ ਆਪ ਦੀ ਨੌਲੇਜ ਜੋ ਗੇਨ ਕੀਤੀ ਹੈ ਉਹਨਾਂ ਨੇ ਲਾਈਫ ਦੇ ਵਿੱਚ, ਉਹ ਦੱਸ ਕੇ ਨਿਕਲ ਜਾਂਦੇ ਨੇ। ਪਰ ਸਾਡਾ ਮਕਸਦ ਸੀਗਾ ਅਸਲੀ ਗੱਲਾਂ ਜਿਹੜੀਆਂ ਰਿਐਲਿਟੀ ਹੈ ਵੀ ਸਮਾਜ ਦੇ ਵਿੱਚ ਜਾਂ ਯੂਥ ਦੇ ਵਿੱਚ ਕਿਸ ਤਰੀਕੇ ਨਾਲ ਗਲਤ ਹੋ ਰਿਹਾ, ਉਹਨਾਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ। ਭਾਵੇਂ ਉਹ ਗੱਲ ਹੋਵੇ ਵੀ PGI ਆਜ਼ਾਦੀ ਨੂੰ 75 ਸਾਲ ਤੋਂ ਉੱਤੇ ਹੋ ਗਏ, ਕਿਉਂ ਸਰਕਾਰਾਂ, ਕੋਈ ਵੀ ਸਰਕਾਰ ਹੋਵੇ, ਉਹ ਕਾਂਗਰਸ ਹੋਵੇ, ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ, ਕਿਉਂ ਕੋਈ ਸਰਕਾਰ 5 ਸਾਲਾਂ ਦੇ ਵਿੱਚ ਇੱਕ PGI ਦਾ ਟਾਰਗੇਟ ਨਹੀਂ ਲੈ ਸਕੀ ਪੰਜਾਬ ਦੇ ਵਿੱਚ? ਕਿਉਂ ਐਵੇਂ ਦਾ ਹੋਇਆ ਵੀ ਪੰਜਾਬ ਦੇ ਪੇਸ਼ੈਂਟਸ ਜਿਹੜੇ ਨੇ ਜੋ PGI ਦੇ ਵਿੱਚ ਆਉਂਦੇ, ਹੁਣ ਮੈਂ ਇਸ ਵਾਰਡ ਤੋਂ ਕਾਉਂਸਲਰ ਹਾਂ PGI ਤੋਂ, ਮੈਂ ਵੇਖਦਾ ਪੰਜਾਬ ਦੇ ਪੇਸ਼ੈਂਟਸ ਬੜੇ ਜ਼ਿਆਦਾ ਨੰਬਰ ਦੇ ਵਿੱਚ ਆਉਂਦੇ ਆ ਐਜ਼ ਕੰਪੇਅਰ ਟੂ ਤੁਸੀਂ ਕਿਸੇ ਹੋਰ ਸੂਬੇ ਦੇ ਲਾ ਲਓ। ਨਾਲੇ ਸਾਰੇ ਸੂਬਿਆਂ ਦੇ ਮਿਲਾ ਕੇ ਵੀ ਪੰਜਾਬ ਦੇ ਮੁਕਾਬਲੇ ਨਹੀਂ ਹੁੰਦੇ। ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬਿਮਾਰੀਆਂ ਫੈਲ ਰਹੀਆਂ, ਭਾਵੇਂ ਉਹ ਕੈਂਸਰ ਹੋਵੇ, ਭਾਵੇਂ ਨਸ਼ੇ ਕਰਕੇ ਕੋਈ ਬਿਮਾਰੀ ਹੋਵੇ ਜਾਂ ਟੀਬੀ ਹੋਵੇ ਜਾਂ ਹੋਰ ਵੀ ਜਿੰਨੀਆਂ ਬਿਮਾਰੀਆਂ ਨੇ, ਉਹ ਕਿਉਂ ਅਸੀਂ ਉਹਨਾਂ ਦਾ ਇਲਾਜ ਸਿਰਫ ਪੰਜਾਬ ਦੇ ਕਿਸੇ ਡਿਸਟ੍ਰਿਕਟ ਜਾਂ ਅਸੈਂਬਲੀ ਦੇ ਵਿੱਚ ਨਹੀਂ ਹੁੰਦਾ? ਦੂਜੇ ਪਾਸੇ ਯੂਨੀਵਰਸਿਟੀ ਵੀ ਇਸ ਵਾਰਡ ਦੇ ਵਿੱਚ ਆਉਂਦੀ ਹੈ, ਕਿਉਂ ਯੂਨੀਵਰਸਿਟੀ ਦੇ ਵਿੱਚ ਨਵੀਂ ਯੂਥ ਜੋ ਆਉਂਦੀ ਹੈ ਉਹ ਨਸ਼ੇ ਵੱਲ ਜ਼ਿਆਦਾ ਧਿਆਨ ਦਿੰਦੀ ਹੈ? ਕਿਉਂ ਅਫੀਮ ਨੂੰ ਹੀ ਇੱਕ ਸੋਸ਼ਲ ਟ੍ਰੈਂਡ ਸਮਝਿਆ ਗਿਆ? ਕਿਉਂ ਅਫੀਮ ਨੂੰ ਸਰਦਾਰੀ ਦੇ ਨਾਲ ਜੋੜਿਆ ਗਿਆ ਹੈ? ਅਫੀਮ ਦਾ ਜਿਹੜਾ ਇੰਪੈਕਟ ਹੈ ਬਾਡੀ ਤੇ, ਉਹ ਬੜਾ ਲੌਂਗ ਟਰਮ ਇੰਪੈਕਟ ਹੈ, ਹੌਲੀ ਹੌਲੀ ਇਨਸਾਨ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਅਸੀਂ ਯੂਥ ਨੂੰ ਦੇਖਦੇ ਹਾਂ, ਉਹ ਇਸ ਦਾ ਪਾਰਟ ਬਣੇ ਹੋਏ ਨੇ ਤੇ ਉਹਨਾਂ ਦੀ ਬਾਡੀ ਇਹ ਸਾਈਨ ਦੇਣੇ ਸ਼ੁਰੂ ਕਰ ਗਈ ਹੈ ਵੀ ਉਹ ਜ਼ਿਆਦਾ ਟਾਈਮ ਠੀਕ ਤਰੀਕੇ ਨਾਲ ਨਹੀਂ ਚੱਲੂਗੀ। ਤੇ ਇਹ ਸਾਰੇ ਸਵਾਲ ਸੀਗੇ ਸਰਕਾਰਾਂ ਨੂੰ ਤੇ ਕਿਉਂ ਪੰਜਾਬ ਦੇ ਵਿੱਚ ਇਹੋ ਜਿਹੀ ਯੂਨੀਵਰਸਿਟੀਆਂ ਨੇ ਜਿੱਥੇ ਅੱਜ ਵੀ ਤੁਸੀਂ ਪੈਸੇ ਦੇ ਕੇ ਡਿਗਰੀਆਂ ਲੈ ਸਕਦੇ ਹੋ। ਇਹ ਸਾਰਾ ਇੱਕ ਇਹਨੂੰ ਜੋੜੀਏ ਤਾਂ ਜੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਇੱਕ ਅਸੀਂ ਪੰਜਾਬ ਦੇ ਕੋਸ਼ਿਸ਼ ਕਰਦੇ ਹਾਂ ਅਸੀਂ ਪੰਜਾਬ ਦੀ ਗੱਲ ਰੱਖੀਏ, ਕਿਉਂਕਿ ਜੋ ਪੰਜਾਬ ਦੇ ਵਿੱਚ ਹੋ ਰਿਹਾ ਅਸੀਂ ਉਸ ਬਾਰੇ ਕੰਸਰਨ ਹੈ, ਅਸੀਂ ਪਰੇਸ਼ਾਨ ਹੈ ਵੀ ਪੰਜਾਬ ਦੇ ਵਿੱਚ ਜਿਹੜੀਆਂ ਵੀ ਗਲਤ ਰਵਾਇਤਾਂ ਚੱਲੀਆਂ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਾਵੇ। ਇਹੀ ਉਹਨਾਂ ਨੂੰ ਕੁਐਸਚਨ ਕੀਤੇ ਸੀਗੇ। ਸ਼ਾਇਦ ਮੈਨੂੰ ਲੱਗਦਾ ਪੋਲੀਟੀਕਲ ਅੱਜ ਕੱਲ੍ਹ ਕਨਕਲੇਵ ਹੁੰਦੀ ਹੈ, ਉਹਦੇ ਵਿੱਚ ਸਿਰਫ ਇਹੀ ਚੀਜ਼ ਹੁੰਦੀ ਹੈ ਵੀ ਆਪਣੀ ਗੱਲ ਰੱਖੀ ਜਾਂਦੀ ਹੈ। ਸ਼ਾਇਦ ਮੈਨੂੰ ਲੱਗਦਾ ਵੱਡੇ ਸੈਸ਼ਨ ਉਹ ਕਹਿੰਦੇ ਵੀ ਪੂਰਾ ਸਮਾਂ ਲੱਗੂਗਾ ਇਹਨਾਂ ਮੁੱਦਿਆਂ ਤੇ ਗੱਲ ਕਰਨ ਲਈ, ਨਸ਼ਿਆਂ ਤੇ ਗੱਲ ਕਰਨ ਲਈ, ਜਾਂ ਤੁਸੀਂ ਲਾ ਲਓ PGI ਤੇ ਗੱਲ ਕਰਨ ਲਈ, ਜਾਂ ਸਾਡੀ ਹੈਲਥ ਫੈਸਿਲਿਟੀਜ਼ ਤੇ ਗੱਲ ਕਰਨ ਲਈ ਲੰਬਾ ਸਮਾਂ ਲੱਗੂਗਾ, ਦਿਨ ਦੇ ਦਿਨ ਨਿਕਲਣਗੇ, ਨਵੀਆਂ ਕਨਕਲੇਵ ਹੋਣਗੀਆਂ। ਪਰ ਸ਼ਾਇਦ ਅੱਜ ਦੇ ਮੁੱਦੇ ਹੋਣੇ ਚਾਹੀਦੇ ਹੈ। ਯੂਥ ਬਾਹਰ ਕਿਉਂ ਜਾ ਰਿਹਾ, ਨਸ਼ਾ ਕਿਉਂ ਹੈ, ਐਜੂਕੇਸ਼ਨ ਸਿਸਟਮ ਇੰਨਾ ਖਰਾਬ ਕਿਉਂ ਹੋ ਰਿਹਾ, ਯੂਥ ਪੋਲਿਟਿਕਸ ਦੇ ਵਿੱਚ ਚੰਗਾ ਪਾਰਟਿਸਿਪੇਟ ਕਿਉਂ ਨਹੀਂ ਕਰਦਾ, ਕਿਉਂ ਯੂਥ ਸਿਰਫ ਉਹ ਸੋਸ਼ਲ ਇੱਕ ਡਰਾਮੇ ਦੇ ਵਿੱਚ ਫਸਿਆ ਹੋਇਆ ਜੋ ਨਹੀਂ ਹੋਣਾ ਚਾਹੀਦਾ।
ਗਲਬ ਸਾਹਿਬ, ਇਹ ਵੀ ਟਿੱਪਣੀ ਹੋ ਸਕਦੀ ਹੈ ਕਿ ਲੋਕ ਇਹ ਵੀ ਕਹਿਣਗੇ ਕਿ ਚੰਡੀਗੜ੍ਹ ਪੰਜਾਬ ਦਾ ਹੈ, ਯੂਨੀਵਰਸਿਟੀ ਪੰਜਾਬ ਦੀ ਹੈ ਤੇ PGI ਕਿਹੜਾ ਬਾਹਰ ਹੋ ਗਿਆ, ਪੰਜਾਬ ਦਾ PGI ਹੈ, ਇੱਥੇ ਪੰਜਾਬ ਦੀ ਥਾਵਾਂ ਪਿੰਡ ਉਜਾੜ ਕੇ ਜਿਹੜਾ ਬਣਿਆ ਹੋਇਆ ਇਹ PGI ਹੈਗਾ। ਹਰਿਆਣਾ ਆਪਣਾ ਬਣਾ ਲਵੇ, ਬਾਕੀ ਹੋਰ ਥਾਵਾਂ ਦੇ ਉੱਤੇ ਜਿਹੜੇ ਬਣਾਉਣਾ ਚਾਹੁੰਦੇ ਨੇ ਉਹ ਆਪਣਾ ਬਣਾ ਲਵੇ, ਪੰਜਾਬ ਕੋਲ ਤਾਂ ਆਲਰੇਡੀ ਕਹਿਣਗੇ ਹੈਗਾ, ਇਹ ਤਾਂ ਫਿਰ ਪੰਜਾਬ ਦਾ ਕਹਿਣਗੇ।
ਨਹੀਂ ਬਿਲਕੁਲ ਜੀ, ਮੈਂ ਤਾਂ ਉਹ ਕਹਿਣਾ ਕਿ ਹਸਪਤਾਲ ਤਾਂ ਕਦੇ ਕਿਸੇ ਦੇ ਹੋਏ ਹੀ ਨਹੀਂ, ਹਸਪਤਾਲ ਤਾਂ ਸਾਰਿਆਂ ਦੇ ਨੇ। ਹਸਪਤਾਲ ਕਦੀ ਧਰਮ ਜਾਤ ਦੇਖ ਕੇ ਕਿਸੇ ਦਾ ਇਲਾਜ ਨਹੀਂ ਕਰਦੇ। ਇਹ PGI ਇਹਨੂੰ ਤੁਸੀਂ ਕਹਿ ਲਓ, ਇਹ ਤਾਂ ਹਰ ਉਸ ਗਰੀਬ ਪੇਸ਼ੈਂਟ ਦੀ ਹੈ ਜੋ ਪਰੇਸ਼ਾਨ ਆਇਆ ਹੁੰਦਾ ਹੈ, ਵੀ ਸਾਰੇ ਪੰਜਾਬ ਆ ਸਕਦਾ, ਸਾਰਾ ਹਿਮਾਚਲ, ਹਰਿਆਣਾ, ਜੋ ਮਰਜ਼ੀ ਆਵੇ ਇੱਥੇ। ਗੱਲ ਮੈਂ ਇਹ ਕਹਿ ਰਿਹਾ ਸੀ ਵੀ ਸਾਡੇ ਕੋਲ ਪੇਸ਼ੈਂਟ ਇੰਨੇ ਹੈ ਵੀ ਇਕੱਲੇ ਉਹ PGI ਵੀ ਨਹੀਂ ਸਾਂਭ ਸਕਦੀ ਜਿਹੜੀ ਡਾਕਟਰ।
ਇਹ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ, ਭਾਵੇਂ ਹਰਿਆਣਾ ਵੀ ਇਨੀਸ਼ੀਏਟਿਵ ਲਵੇ, ਹਰਿਆਣਾ ਦੇ ਵਿੱਚ ਵੀ PGI ਹੋਵੇ, ਪੰਜਾਬ ਕੋਲ ਵੀ ਹੋਵੇ, ਹਿਮਾਚਲ ਕੋਲ ਵੀ ਹੋਵੇ, ਕਿ ਜਿਹਦਾ ਉੱਥੇ ਇਲਾਜ ਹੋ ਸਕਦਾ ਉੱਥੇ ਹੋਵੇ।
ਬਿਲਕੁਲ ਜੀ, ਮੈਂ ਅੰਦਰ ਵੀ ਇਹੀ ਗੱਲ ਕਰੀ ਹੈ। ਮੈਂ ਇਕੱਲੀ ਕਿਸੇ ਇੱਕ ਬੰਦੇ ਨੂੰ, ਇੱਕ ਪਾਰਟੀ ਨੂੰ ਨਹੀਂ ਕਹਿ ਰਿਹਾ, ਸਾਰੀਆਂ ਪਾਰਟੀਆਂ ਇਨਕਲੂਡ ਕਰ ਰਿਹਾ ਇਹਦੇ ਵਿੱਚ, ਸਾਰੇ ਪੋਲੀਟੀਕਲ ਲੀਡਰ ਜਾਂ ਸਰਕਾਰਾਂ ਇਨਕਲੂਡ ਕਰ ਰਹੇ ਹਾਂ ਵੀ ਜੋ ਵੀ ਸੂਬੇ ਦੀ ਸਰਕਾਰ ਹੋਈ ਹੈ, ਜੋ ਹਿਮਾਚਲ ਦੀ ਸਰਕਾਰ ਸੀ ਜਾਂ 75 ਸਾਲ ਜਿਨ੍ਹਾਂ ਨੇ ਵੱਖਰੀਆਂ ਵੱਖਰੀਆਂ ਪਾਰਟੀਆਂ ਨੇ ਰਾਜ ਕੀਤਾ, ਹਰਿਆਣੇ ਨੇ ਕੀਤਾ, ਪੰਜਾਬ 'ਚ ਕੀਤਾ, ਅਕਾਲੀ ਦਲ ਨੇ ਕੀਤਾ, ਕਾਂਗਰਸ ਨੇ, ਆਮ ਆਦਮੀ, ਮੈਂ ਸਾਰੀਆਂ ਪਾਰਟੀਆਂ ਨੂੰ ਇਨਕਲੂਡ ਕਰਦਾ, ਕਿ ਇੱਕ ਸਰਕਾਰ 5 ਸਾਲ ਦੀ ਟਰਮ ਦੇ ਵਿੱਚ ਇੱਕ PGI ਨਹੀਂ ਬਣਾ ਸਕਦੀ? ਮੇਰਾ ਸਿੱਧਾ ਕੁਐਸਚਨ ਇਹ ਹੈ, ਕੋਈ ਵੀ ਸਰਕਾਰ, ਕਿਸੇ ਸਟੇਟ ਦੀ ਸਰਕਾਰ ਹੋਵੇ, ਕਿਉਂ ਹਰਿਆਣੇ ਦੇ ਪੇਸ਼ੈਂਟਸ ਨੂੰ ਇੱਥੇ ਚੰਡੀਗੜ੍ਹ ਆਉਣਾ ਪੈਂਦਾ? ਕਿਉਂਕਿ ਉੱਥੇ PGI ਇੱਕ ਹੈ, ਨਹੀਂ ਮੈਨੇਜ ਹੁੰਦੀ। ਤੁਸੀਂ 75 ਸਾਲ ਦੇ ਵਿੱਚ ਪੂਰੇ ਹਰਿਆਣੇ 'ਚ ਇੱਕ PGI ਬਣਾਈ, ਕਿਉਂ ਪੰਜਾਬ ਦੇ ਵਿੱਚ ਇੱਕ PGI, ਸੰਗਰੂਰ PGI ਹੈ? ਕਿਉਂ ਪੰਜਾਬ ਦੇ ਪੇਸ਼ੈਂਟਸ ਆਣ, ਇੱਥੇ ਆਣ? ਅਸੀਂ ਤਾਂ ਕਹਿੰਦੇ ਜੋ ਬਿਮਾਰੀ ਇੱਥੇ ਉਹਨਾਂ ਦਾ ਸੋਲੂਸ਼ਨ ਨਿਕਲਦਾ ਤਾਂ ਇੱਥੇ ਆਣ, ਪਰ ਸਾਡੀਆਂ ਸਰਕਾਰਾਂ ਫੇਲ ਰਹੀਆਂ ਨੇ, ਸਾਡੇ ਲੋਕ ਫੇਲ ਰਹੇ ਆ, ਜਿਨ੍ਹਾਂ ਨੇ ਸ਼ਾਇਦ ਮੈਨੂੰ ਲੱਗਦਾ ਸਭ ਤੋਂ ਵੱਡੀ ਫੈਸਿਲਿਟੀ ਦੇਣ ਦੀ ਲੋੜ ਹੈ ਉਹ ਹਸਪਤਾਲ ਨੇ, ਕਿਉਂਕਿ ਬਿਮਾਰੀਆਂ ਲੱਗਦੀਆਂ ਨੇ। ਕੋਈ ਇਹ ਐਜੂਕੇਸ਼ਨ ਤੇ ਹਸਪੀਟਲ ਇਹ ਤਾਂ ਬੇਸਿਕ ਸਾਡੀ ਨੈਸੈਸਿਟੀ ਹੈ। ਤੇ ਇਹੀ ਕੁਐਸਚਨ ਸੀਗਾ, ਆਜ਼ਾਦੀ ਤੋਂ ਬਾਅਦ ਸਰਕਾਰਾਂ ਨੇ ਕੀਤਾ ਕੀ ਹੈ ਜੋ ਆਪਣੇ ਸਟੇਟਸ ਦੇ ਵਿੱਚ ਵੀ PGI ਤੱਕ ਨਹੀਂ ਬਣਾ ਸਕੀਆਂ?
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਹਰਿਆਣੇ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਬਣਾ ਦਿੰਦੇ ਆ ਜਾਂ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਬਣੀਆਂ ਹੋਈਆਂ ਨੇ, ਵੀ ਇਹ ਕਲੀਨਿਕਾਂ ਨਹੀਂ ਬਣਾਉਣੀਆਂ ਚਾਹੀਦੀਆਂ ਨੇ? ਇਨੀਸ਼ੀਏਟਿਵ ਉਸ ਪਾਸੇ ਨੂੰ ਧਿਆਨ ਹੋਣਾ ਚਾਹੀਦਾ ਕਿ ਵੱਡੇ PGI ਬਣਨ, ਕਿ ਉੱਥੇ ਲੋਕ ਜਾਣ, ਹਰ ਜ਼ਿਲ੍ਹੇ ਦੇ ਵਿੱਚ ਹੋਵੇ ਜਾਂ ਪੰਜ ਚਾਰ ਜ਼ਿਲ੍ਹਿਆਂ ਨੂੰ ਇੱਕ ਲੱਗਦਾ ਹੋਵੇ।
ਬਿਲਕੁਲ ਜੀ, ਦੇਖੋ ਕਲੀਨਿਕ ਹੁੰਦੇ, ਕਲੀਨਿਕ ਛੋਟੀਆਂ ਬਿਮਾਰੀਆਂ ਲਈ ਹੁੰਦੇ ਨੇ। ਅੱਜ PGI patient ਕਿਉਂ ਆਉਂਦਾ? PGI ਇਸ ਲਈ ਆਉਂਦਾ ਕਿਉਂਕਿ ਜੋ ਇਲਾਜ ਬਾਹਰ ਲੱਖਾਂ ਦੇ ਵਿੱਚ ਹੈ ਉਹ ਇੱਥੇ ਬੜਾ ਸਸਤਾ ਹੈ। ਤੁਸੀਂ ਇੱਥੇ ਦੇ ਡਾਕਟਰਾਂ ਨੂੰ ਇੱਕ ਗੱਲ ਕਰੋਗੇ, ਤੁਸੀਂ ਦੇਖੋਗੇ ਵੀ ਕੋਈ ਵੀ ਇੱਥੇ ਉਹ ਲਾਲਚ ਨਹੀਂ ਹੁੰਦਾ ਵੀ ਇਹਦਾ ਆਪਰੇਸ਼ਨ ਕਰਨਾ, ਸਾਨੂੰ ਪੈਸੇ ਬਣਨਗੇ। ਤਾਂ ਗਰੀਬ ਇਨਸਾਨ ਵਿਚਾਰਾ ਜੋ ਪਰੇਸ਼ਾਨ ਹੈ, ਜਿਹਦੇ ਕੋਈ ਬਿਮਾਰੀ ਲੱਗੀ, ਉਹ ਆਪਦੇ ਇਲਾਜ ਲਈ PGI ਤਾਂ ਕਰਕੇ ਆਉਂਦਾ ਹੈ। ਸੂਬਿਆਂ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਬਣੇ ਉਹ ਚੰਗੀ ਗੱਲ ਹੈ, ਉਹ ਛੋਟੀ ਕੋਈ ਬੁਖਾਰ, ਖਾਂਸੀ ਹੋ ਗਿਆ, ਜ਼ੁਕਾਮ ਹੋ ਗਿਆ, ਉਹਨਾਂ ਚੀਜ਼ਾਂ ਦੇ ਇਲਾਜ ਹੋ ਜਾਂਦੇ ਨੇ, ਖੁੱਲ੍ਹਣੇ ਚਾਹੀਦੇ। ਮੈਂ ਕਹਿੰਦਾ ਮੁਹੱਲਾ ਕਲੀਨਿਕ ਤਾਂ ਹਰ ਅਸੈਂਬਲੀ, ਹਰ ਡਿਸਟ੍ਰਿਕਟ ਦੇ ਵਿੱਚ ਵੱਡੇ ਨੰਬਰ ਤੇ ਹੋਣੇ ਚਾਹੀਦੇ। ਪਰ ਇੱਕ PGI ਇੱਕ ਡਿਸਟ੍ਰਿਕਟ ਹੋਵੇ ਜਾਂ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ PGI ਹੋਊ ਤਾਂ ਉਹਦੇ ਨਾਲ ਬਾਹਲੀਆਂ ਸਹੂਲਤਾਂ ਲੋਕਾਂ ਨੂੰ ਮਿਲ ਜਾਣਗੀਆਂ, ਕਿਉਂਕਿ ਹਰ ਪੇਸ਼ੈਂਟ ਕੋਈ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਬੈਠਿਆ, ਉਹਦੇ ਲਈ ਚੰਡੀਗੜ੍ਹ ਪਹੁੰਚਣਾ ਬੜਾ ਔਖਾ ਕੰਮ ਹੈ। ਉਹ ਇੰਨੀ ਬਿਮਾਰੀ ਲੈ ਕੇ ਇੱਥੇ ਪਹੁੰਚੂਗਾ, ਇੱਥੇ ਆ ਕੇ ਇੰਨੀ ਭੀੜ ਹੁੰਦੀ ਹੈ, ਇੱਕ ਡਾਕਟਰ 200 200 ਪੇਸ਼ੈਂਟਸ ਨੂੰ ਦੇਖ ਰਿਹਾ, 300 300 ਪੇਸ਼ੈਂਟਸ ਨੂੰ ਦੇਖ ਰਿਹਾ। ਕੀ ਕੁਆਲਿਟੀ, ਕੀ PGI ਦੇ ਡਾਕਟਰਸ ਕਿਸ ਕੁਆਲਿਟੀ ਨਾਲ ਪ੍ਰੋਵਾਈਡ ਕਰ ਸਕਦੇ ਨੇ ਉਹ ਪੇਸ਼ੈਂਟਸ ਨੂੰ ਇਲਾਜ? ਤਾਂ ਇਹ ਅਸੀਂ ਸੋਚਣ ਦੀ ਗੱਲ ਹੈ। PGI ਖੁੱਲੇ ਦਰਬਾਰ ਹੈ, ਜੋ ਮਰਜ਼ੀ ਆ ਸਕਦਾ, ਪਰ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ PGI ਵਰਗੇ ਹਸਪਤਾਲ ਹਰ ਥਾਂ ਬਣਨਗੇ, ਸ਼ਾਇਦ ਲੋਕਾਂ ਦਾ ਇਲਾਜ ਜਲਦੀ ਤੇ ਸਹੀ ਤਰੀਕੇ ਨਾਲ ਹੋ ਸਕਦਾ।
ਅੱਛਾ ਗਹਿਲੋਤ ਸਾਹਿਬ, ਦੂਜੇ ਨਸ਼ੇ ਦੀ ਗੱਲ ਆਈ ਹੈ ਕਿ ਅਫੀਮ ਇਹ ਟ੍ਰੈਂਡ ਬਣ ਚੁੱਕਿਆ, ਨੌਜਵਾਨ ਇਸ ਨੂੰ ਇੱਕ ਸ਼ੌਂਕ ਵਜੋਂ ਰੱਖਦੇ ਆ, ਕੋਲ ਚਾਂਦੀ ਦੀ ਡੱਬੀ ਦੇ ਵਿੱਚ ਅਫੀਮ ਰੱਖੀ ਹੋਈ ਹੈ। ਤੁਸੀਂ ਇੱਕ ਵਿੱਚ ਟੈਗ ਕੀਤਾ ਕਿ ਸਰਦਾਰ ਮੁੰਡੇ ਜਿਨ੍ਹਾਂ ਨੇ ਟਰਬਨ ਸਜਾਈ ਹੁੰਦੀ ਹੈ, ਉਹ ਵੀ ਇਸ ਨੂੰ ਟ੍ਰੈਂਡ ਦੇ ਵਜੋਂ ਲੈਂਦੇ ਨੇ ਤੇ ਉਹ ਖਾਂਦੇ ਨੇ।
ਤੁਹਾਨੂੰ ਕਿਉਂ ਇਹ ਕਹਿਣਾ ਪਿਆ ਕਿ ਸਰਦਾਰ ਮੁੰਡੇ, ਇੱਥੇ ਯੂਨੀਵਰਸਿਟੀ 'ਚ ਅਜਿਹਾ ਹੁੰਦਾ ਕਿ ਸਰਦਾਰ ਮੁੰਡੇ ਹੀ ਉਹ ਖਾਂਦੇ ਨੇ, ਬਾਕੀ ਹੋਰ ਕੋਈ ਨਹੀਂ ਖਾਂਦਾ?
ਨਹੀਂ ਨਹੀਂ, ਮੈਂ ਸਰਦਾਰ ਮੁੰਡੇ ਵਾਲੀ ਕੋਈ ਗੱਲ ਨਹੀਂ ਕਹੀ। ਮੈਂ ਸਿਰਫ ਇਹ ਗੱਲ ਕਹੀ ਹੈ, ਅਫੀਮ ਦਾ ਟ੍ਰੈਂਡ ਕਿਉਂ ਯੂਥ ਦੇ ਵਿੱਚ ਹੈ? ਉਹ ਯੂਥ ਦੇ ਵਿੱਚ ਭਾਵੇਂ ਉਹ ਕੋਈ ਵੀ ਹੋਵੇ, ਉਹ ਮੋਨਾ ਵੀ ਹੋ ਸਕਦਾ, ਕੋਈ ਸਰਦਾਰ ਬੰਦਾ ਵੀ ਹੋ ਸਕਦਾ, ਕੋਈ ਹਿੰਦੂ ਵੀ ਖਾ ਰਿਹਾ ਹੁੰਦਾ। ਇਹ ਗੱਲ ਕਿਸੇ ਧਰਮ ਦੇ ਨਾਲ ਰਿਲੇਟ ਕਰਨ ਦੀ ਗੱਲ ਨਹੀਂ ਹੈ। ਇਹ ਗੱਲ ਇਹ ਹੈ ਵੀ ਕਿਉਂ ਯੂਥ ਨਸ਼ੇ ਵਾਲੇ ਪਾਸੇ ਜਾ ਰਹੀ ਹੈ, ਇਹਨੂੰ ਇੱਕ ਟ੍ਰੈਂਡ ਸਮਝ ਅਸੀਂ ਨਾ।
ਕਿਹਨੇ ਧੱਕਿਆ, ਕਿਹਨੇ ਇਸ ਪਾਸੇ ਯੂਥ ਨੂੰ ਅਫੀਮ ਵੱਲ, ਕਿਹਨੇ ਸ਼ੁਰੂਆਤ ਕੀਤੀ ਯੂਨੀਵਰਸਿਟੀ? ਤੁਸੀਂ ਤਾਂ ਖਾਸ ਤੌਰ ਤੇ ਇੱਥੋਂ ਹੀ ਨਿਕਲੇ ਹੋਏ ਹੋ, ਤੁਹਾਨੂੰ ਲੱਗਿਆ ਕਿ ਵੀ ਯੂਨੀਵਰਸਿਟੀ 'ਚ ਇਹ ਬੰਦੇ ਸੀਗੇ ਟਾਰਗੇਟ ਕਰਕੇ ਨੌਜਵਾਨਾਂ ਨੂੰ ਖਵਾਉਂਦੇ ਰਹੇ ਵੀ ਆਹ ਖਾ ਲਓ ਕੋਈ ਗੱਲ ਨਹੀਂ?
ਨਹੀਂ, ਸਭ ਤੋਂ ਵੱਡੀ ਗੱਲ ਤਾਂ ਪ੍ਰਸ਼ਾਸਨ ਨੂੰ ਨਕਲ ਕੱਸਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਰ ਵੀ ਨਸ਼ੇ ਨੇ, ਕੱਲਾ ਅਫੀਮ ਦੀ ਗੱਲ ਨਹੀਂ, ਮੈਂ ਨਾਲ ਹੋਰ ਨਸ਼ੇ ਵੀ ਦੱਸ ਰਿਹਾ ਵੀ ਕਿਉਂ ਯੂਥ ਨਸ਼ੇ ਵਾਲੇ ਪਾਸੇ ਜਾ ਰਿਹਾ। ਅਸੀਂ ਦੇਖਦੇ ਹਾਂ 18 ਸਾਲ ਦੀ ਉਮਰ ਦੇ ਵਿੱਚ ਬੱਚਾ ਯੂਨੀਵਰਸਿਟੀ ਆਉਂਦਾ ਹੈ, ਉਹ ਇੰਨੇ ਗਲਤ ਕੰਮਾਂ ਦੇ ਵਿੱਚ ਪੈ ਜਾਂਦਾ, 2-4 ਸਾਲਾਂ ਦੇ ਵਿੱਚ ਉਹ ਆਪਦਾ ਇੰਨਾ ਵੱਡਾ ਨੁਕਸਾਨ ਕਰ ਲੈਂਦਾ, ਉਹ ਵਾਪਸ ਸਹੀ ਰਾਹ ਨਹੀਂ ਮੁੜਦਾ। ਕਿਉਂ ਇਸ ਚੀਜ਼ ਨੂੰ ਇੰਨਾ ਸਟੇਟਸ ਸਿੰਬਲ ਸਮਝਿਆ ਗਿਆ ਹੈ? ਅਫੀਮ ਦੀ ਜੇ ਤੁਸੀਂ ਸਟੱਡੀ ਕਰੋਗੇ, ਉਹ ਤੁਹਾਡੇ ਮਾਈਂਡ ਨੂੰ ਸਲੋਲੀ ਸਲੋਲੀ ਇੰਪੈਕਟ ਇੰਨਾ ਜ਼ਿਆਦਾ ਕਰਦੀ ਹੈ, ਇੱਕ ਸਹੀ ਇਨਸਾਨ ਉਸ ਨੂੰ ਜੇ ਰੈਗੂਲਰ ਕੰਜ਼ਿਊਮ ਕਰਦਾ, ਉਹ ਸਿੱਧੇ ਤਰੀਕੇ ਨਾਲ ਖੜ ਵੀ ਨਹੀਂ ਸਕਦਾ, ਉਹਦੀ ਜ਼ਬਾਨ ਲੜਖੜਾਣੀ ਸ਼ੁਰੂ ਕਰ ਜਾਂਦੀ ਹੈ। ਇਹ ਸਾਡੇ ਨਾਲ ਦੇ ਕੁਝ ਲੋਕ ਨੇ, ਉਹਨਾਂ ਨਾਲ ਅਸੀਂ ਵੇਖਦੇ ਹਾਂ।
ਕਈ ਤਾਂ ਸਿਆਣੇ ਕਹਿੰਦੇ ਨੇ ਪਿੰਡਾਂ ਦੇ, ਭਾਵੇਂ ਹਰਿਆਣੇ ਦਾ ਹੋਊਗਾ, ਜਾਟ ਹੋਊਗਾ, ਕੋਈ ਪੰਜਾਬ ਦਾ ਹੋਊਗਾ, ਜਿਹੜਾ ਖਾਂਦਾ, ਕੰਮ ਕਰਦਾ, ਕਹੀ ਵਾਹੁੰਦਾ ਜਾਂ ਕੁਛ ਵੀ ਕਰਦਾ, ਉਹ ਤਾਂ ਕਹਿੰਦਾ ਕਿ ਇਹ ਤਾਂ ਚੰਗੀ ਬੜੀ ਹੈ, ਇਹ ਤਾਂ ਵਰਦਾਨ ਹੈ, ਅਫੀਮ ਭੁੱਕੀ ਇਹ ਤਾਂ ਵਰਦਾਨ ਹੈ, ਇਹ ਤਾਂ ਹੋਣੀ ਚਾਹੀਦੀ ਹੈ। ਰਾਜਸਥਾਨ 'ਚ ਖੇਤੀ ਹੋ ਰਹੀ ਹੈ, ਹੋਰ ਥਾਵਾਂ ਸਟੇਟਾਂ ਦੇ ਵਿੱਚ ਖੇਤੀ ਹੋ ਰਹੀ ਹੈ ਇਸ ਦੀ।
ਜੇ ਇੰਨਾ ਵਰਦਾਨ ਹੈ ਤਾਂ ਫਿਰ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਜਾਂ ਬਾਕੀਆਂ ਸੂਬੇ ਦੀ ਸਰਕਾਰ ਇਹਦੀ ਖੇਤੀ ਲੀਗਲ ਕਿਉਂ ਕੀਤੀ ਹੋਈ ਹੈ, ਕਿਉਂ ਬੈਨ ਕੀਤੀ ਹੋਈ? ਫਿਰ ਘਰ ਘਰ ਦੁਕਾਨਾਂ ਤੇ, ਰਾਸ਼ਨ ਦੀ ਦੁਕਾਨਾਂ ਤੇ ਅਫੀਮ ਮਿਲਣੀ ਚਾਹੀਦੀ ਹੈ, ਕਿਉਂ ਬੈਨ ਕੀਤੀ ਹੋਈ ਹੈ? ਇਹਦੇ ਪ੍ਰਭਾਵ
ਇਹ ਤਾਂ ਪੰਜਾਬ ਵਿਧਾਨ ਸਭਾ 'ਚ ਵੀ ਮੁੱਦਾ ਗੂੰਜਿਆ ਸੀਗਾ, MLA Harmeet Pathan Majra ਉਹਨੇ ਚੁੱਕਿਆ ਸੀ, ਕਹਿੰਦੇ ਖੇਤੀ ਹੋਣੀ ਚਾਹੀਦੀ ਹੈ, ਕਹਿੰਦੇ ਲੋਕਾਂ ਨੂੰ ਇਹ ਮਿਲਣਾ ਚਾਹੀਦਾ, ਕਹਿੰਦੇ ਸਾਰਿਆਂ ਦੇ, ਹਾਲਾਂਕਿ ਕਿਸੇ ਨੇ ਜਵਾਬ ਨਹੀਂ ਦਿੱਤਾ। ਕਹਿੰਦੇ ਮਨ ਤਾਂ ਤੁਹਾਡਾ ਵਿੱਚੋਂ ਕਰਦੀ ਹੈ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ।
ਨਹੀਂ, ਦੇਖੋ ਜੀ, ਇਹ ਪਤਾ ਕੀ, ਸਾਡੇ ਲੋਕਾਂ ਨੂੰ ਨਾ ਲਿਮਿਟ ਦਾ ਨਹੀਂ ਪਤਾ ਹੁੰਦਾ ਵੀ ਉਸ ਚੀਜ਼ ਨੂੰ ਤੁਸੀਂ ਕਿਵੇਂ ਕੰਜ਼ਿਊਮ ਕਰ ਰਹੇ ਹੋ, ਐਜ਼ ਏ ਮੈਡੀਸਿਨ ਕੰਜ਼ਿਊਮ ਕਰ ਰਹੇ ਹੋ ਜਾਂ ਕਿਸ ਨੰਬਰ ਦੇ ਵਿੱਚ ਕੰਜ਼ਿਊਮ ਕਰ ਰਹੇ ਹੋ। ਸਾਊਥ ਦੇ ਵਿੱਚ ਸਰਕਾਰਾਂ ਨੇ ਜਿਵੇਂ ਐਵੇਂ ਕੀਤਾ ਹੋਇਆ ਵੀ ਲੋਕ ਸਰਕਾਰੀ ਤੌਰ ਤੇ ਸ਼ਰਾਬ ਲੈ ਸਕਦੇ ਆ, ਦੋ ਬੋਤਲ ਮਹੀਨਾ ਜਾਂ ਜਿਵੇਂ ਹਫਤੇ ਦੀ ਹੈ, ਤੁਸੀਂ ਉੱਥੇ ਲੈ ਸਕਦੇ ਹੋ, ਉਹ ਰੈਗੂਲਰ ਕੀਤੀਆਂ ਹੋਈਆਂ ਨੇ। ਪਰ ਆਪਣੇ ਤਾਂ ਇੱਥੇ ਸ਼ਰਾਬ ਸ਼ਾਇਦ ਜਦ ਤੱਕ ਪੂਰਾ ਹੋਸ਼ ਨਹੀਂ ਖਤਮ ਹੁੰਦਾ ਇਨਸਾਨ ਨੂੰ, ਜਦ ਤੋਂ ਡਿੱਗਦਾ ਨਹੀਂ, ਉਸ ਵੇਲੇ ਤੱਕ ਪੀਣ ਤੋਂ ਨਹੀਂ ਹਟਦੇ। ਤਾਂ ਲੋਕਾਂ ਨੂੰ ਇੱਕ ਬੜੀ ਬਾਰੀਕ ਲਾਈਨ ਹੁੰਦੀ ਹੈ ਸਹੀ ਤੇ ਗਲਤ ਦੀ, ਉਹ ਲਾਈਨ ਦਾ ਹੀ ਨਹੀਂ ਪਤਾ ਵੀ ਉਹ ਕ੍ਰੋਸ ਕਦ ਹੁੰਦੀ ਹੈ ਤੇ ਉਹ ਕ੍ਰੋਸ ਹੋ ਜੂਗੀ ਤਾਂ ਉਹਦੇ ਕੰਸੀਕੁਐਂਸਿਸ ਕੀ ਨੇ। ਕਦੇ ਵੀ ਫਿਰ ਜੇ ਇੰਨੀ ਚੰਗੀ ਹੈ ਤਾਂ ਲੋਕ ਸਰਕਾਰ ਸਾਰਿਆਂ ਨੂੰ ਕਹਿਣਾ ਚਾਹੀਦਾ ਪੋਲੀਟੀਕਲ ਸਪੀਚਾਂ ਦੇ ਵਿੱਚ ਲੀਡਰਾਂ ਨੂੰ ਵੀ ਅਫੀਮ ਖਾਇਆ ਕਰੋ, ਚੰਗੀ ਸਿਹਤ ਬਣਦੀ ਹੈ। ਕਿਉਂ ਨਹੀਂ ਫਿਰ ਲੀਡਰ ਕਿਉਂ ਨਹੀਂ ਕਹਿੰਦੇ? ਕਿਉਂ ਨਹੀਂ ਕੋਈ ਚੰਗਾ ਜੋ ਧਰਮ ਦਾ ਪ੍ਰਚਾਰਕ ਉਹ ਇਹ ਗੱਲ ਕਹਿੰਦਾ, ਸਾਰੇ ਧਰਮਾਂ ਦਾ, ਹਿੰਦੂ ਧਰਮ ਹੋਵੇ, ਸਿੱਖ ਧਰਮ ਹੋਵੇ, ਮੁਸਲਿਮ ਧਰਮ, ਈਸਾਈ ਧਰਮ, ਵੀ ਅਫੀਮ ਖਾਇਆ ਕਰੋ ਜੀ, ਬੜੀ ਸਿਹਤ ਬਣਦੀ ਹੈ। ਕਿਤੇ ਨਾ ਕਿਤੇ ਇਹ ਸਮਝਣਾ ਪੈਣਾ ਇਸ ਚੀਜ਼ ਦੀ ਕੋਈ ਇਹਦੀ ਸ਼ੇਖੀ ਨਹੀਂ ਹੈਗੀ ਵੀ ਅਸੀਂ ਇਸ ਚੀਜ਼ ਨੂੰ ਅਫੋਰਡ ਕਰ ਸਕਦੇ ਹਾਂ, ਇਹ ਬੜੀ ਮਹਿੰਗੀ ਆਉਂਦੀ ਹੈ ਤੇ ਅਸੀਂ ਖਾ ਸਕਦੇ ਹਾਂ। ਅਸੀਂ ਉਹਨਾਂ ਦੀ ਸੋਚਣ ਦੀ ਸ਼ਕਤੀ ਖਤਮ ਹੁੰਦੇ ਦੇਖਿਆ ਜੋ ਇਹ ਚੀਜ਼ਾਂ ਦਾ ਯੂਜ਼ ਕਰਦੇ ਨੇ, ਉਹ ਲੰਬੇ ਸਮੇਂ ਯੂਜ਼ ਕਰਦੇ ਨੇ। ਇਹ ਕੋਈ ਚੰਗੀ ਗੱਲ ਨਹੀਂ ਹੈ।
ਕਈ ਗਲਬ ਸਾਹਿਬ, ਕਈ ਨੌਜਵਾਨ, ਹਾਲਾਂਕਿ ਅਫੀਮ ਤੁਸੀਂ ਕਿਹਾ ਕਿ ਇਕੱਲੀ ਅਫੀਮ ਨਹੀਂ, ਹੋਰ ਤਰ੍ਹਾਂ ਦੇ ਨਸ਼ੇ ਵੀ, ਗੋਲੀਆਂ ਖਾਂਦੇ ਨੇ, ਡਰਾਈ ਨਸ਼ਾ ਬਹੁਤ ਲੈਂਦੇ ਆ ਨੌਜਵਾਨ, ਭਾਵੇਂ ਚਿੱਟਾ, ਸਮੈਕ, ਇਹ ਚੀਜ਼ਾਂ। ਤੁਹਾਨੂੰ ਲੱਗਦਾ ਨਹੀਂ ਕਿ ਉਹ ਵੀ ਸਭ ਤੋਂ ਵੱਡਾ ਘਾਤਕ ਹੈ ਨੌਜਵਾਨਾਂ ਦੇ ਵਾਸਤੇ? ਆਉਣ ਵਾਲੇ ਟਾਈਮ ਦੇ ਵਿੱਚ ਉਹ ਪੀੜ੍ਹੀ ਨੂੰ ਹੀ ਖਤਮ ਕਰ ਦੇਗੀ ਜੇ ਇਸ ਤਰੀਕੇ ਨਾਲ ਨਸ਼ਾ ਲੈਂਦੇ ਰਹੇ।
ਬਿਲਕੁਲ ਜੀ, ਟੀਕੇ ਲਾਉਂਦੇ ਆ, ਚਿੱਟਾ ਹੋ ਗਿਆ, ਹੋਰ ਨਸ਼ੀਲੇ ਪਦਾਰਥ, ਭੁੱਕੀ ਹੋ ਗਈ, ਜੋ ਵੀ ਨਸ਼ਾ ਆਉਂਦਾ ਇਹਦੇ ਵਿੱਚ, ਤੁਸੀਂ ਚਰਸ ਲਾ ਲਓ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਨਸ਼ਾ, ਨਸ਼ਾ ਹਰ ਇੱਕ ਹਰੀ ਹਰ ਸਾਰੇ ਨਸ਼ੇ ਮਾੜੇ ਆ। ਅਸੀਂ ਨਹੀਂ ਕਹਿ ਸਕਦੇ ਇਹ ਨਸ਼ਾ ਚੰਗਾ ਹੁੰਦਾ ਜੀ, ਇਹ ਤਾਂ ਕੰਜ਼ਿਊਮ ਕਰ ਲੈਣਾ ਚਾਹੀਦਾ। ਨਸ਼ੇ ਸਾਰੇ ਹੀ ਮਾੜੇ ਆ, ਪਰ ਸਾਡੀ ਜਵਾਨੀ ਤੇ, ਸਾਡੀ ਪੰਜਾਬ ਦੀ ਜਵਾਨੀ ਤੇ ਸਾਡੇ ਹੋਰ ਸਟੇਟਾਂ ਦੀ ਜਾਂ ਲਾ ਲਈਏ ਨੀਅਰ ਬਾਈ ਸਟੇਟਸ ਦੀ, ਚੰਡੀਗੜ੍ਹ ਦੀ ਜਵਾਨੀ ਅੱਜ ਕੱਲ੍ਹ ਇੰਪੈਕਟ ਹੋ ਰਹੀ ਹੈ ਸਿਰਫ ਨਸ਼ੇ ਕਰਕੇ। ਇਸ ਨੂੰ ਰੋਕਣ ਦੀ ਵੱਡੇ ਲੈਵਲ ਤੇ ਮੁਹਿੰਮ ਚਲਾਉਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਐਵੇਂ ਦਾ ਆ ਗਿਆ, ਜੇ ਤੁਸੀਂ ਨਿਗਾਹ ਨਹੀਂ ਰੱਖੋਗੇ ਕਿਸ ਪਾਸੇ ਨੂੰ ਇਹ ਚੀਜ਼ਾਂ ਲੈ ਕੇ ਜਾਣਗੀਆਂ, ਇਨਸਾਨ ਆਪਣੀ ਜ਼ਿੰਦਗੀਆਂ ਖੋ ਦਿੰਦਾ ਹੈ। ਅਸੀਂ ਤਾਂ ਆਪ ਦੇਖਦੇ ਹਾਂ ਇੱਥੇ ਰੋਜ਼। ਮੈਂ ਇਸ ਚੀਜ਼ ਬਾਰੇ ਕਿਉਂ ਬਾਰ-ਬਾਰ ਗੱਲ ਕਰਦਾ? ਕਿਉਂਕਿ ਮੈਂ ਇਸ ਵਾਰਡ ਤੋਂ ਕਾਉਂਸਲਰ ਹਾਂ, ਮੈਂ ਦੋਵੇਂ ਸੈਕਸ਼ਨ ਦੇਖ ਰਿਹਾ, ਮੈਂ ਉਹ ਹਸਪਤਾਲ ਵੀ ਦੇਖ ਰਿਹਾ ਤੇ ਮੈਂ ਯੂਥ ਵੀ ਇੱਥੇ ਦੇਖ ਰਿਹਾ। ਯੂਥ ਦਾ ਹਾਲ ਵੀ ਦੇਖਦਾ ਤੇ ਹਸਪਤਾਲ ਵੀ ਦੇਖਦਾ, ਉੱਥੇ ਕੌਣ ਲੋਕ ਪਹੁੰਚਦੇ ਨੇ। ਨਸ਼ੇ ਵਿੱਚ ਇਸ ਤਰੀਕੇ ਨਾਲ ਪਰਿਵਾਰ ਬਰਬਾਦ ਹੋ ਜਾਂਦੇ ਨੇ। ਇੱਕ ਇਨਸਾਨ ਨਸ਼ਾ ਕਰਦਾ, ਉਹ ਇਕੱਲਾ ਬਰਬਾਦ ਨਹੀਂ ਹੁੰਦਾ, ਉਹਦੇ ਨਾਲ ਪੂਰੀ ਫੈਮਿਲੀ ਤੇ ਰਿਸ਼ਤੇਦਾਰੀ ਤੱਕ ਬਰਬਾਦ ਹੋ ਜਾਂਦੀ ਹੈ। ਇੱਕ ਜ਼ਿੰਦਗੀ ਜਾਂਦੀ ਹੈ ਤਾਂ ਉਸ ਜ਼ਿੰਦਗੀ ਕਰਕੇ ਪੂਰੇ ਨਾਲ ਸਾਰਾ ਕੁਝ ਖਰਾਬ ਹੋ ਜਾਂਦਾ ਹੈ। ਇਹ ਛੋਟੀ ਗੱਲ ਨਹੀਂ ਹੈ, ਇਹੀ ਸਮਝਣ ਦੀ ਲੋੜ ਹੈ ਕਿ ਪਰਿਵਾਰ ਦੇ ਪਰਿਵਾਰ ਤਬਾਹ ਹੋ ਰਹੇ ਨੇ ਤੇ ਇੱਕ ਮੁਹਿੰਮ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਤੇ ਸਾਰੇ ਚੰਡੀਗੜ੍ਹ ਜਾਂ ਆਸੇ-ਪਾਸੇ ਹਰ ਥਾਂ, ਮੈਂ ਤਾਂ ਕਹਿੰਦਾ ਹਿਮਾਚਲ, ਹਰਿਆਣਾ, ਹਰ ਥਾਂ ਇਹ ਚੱਲਣੀ ਚਾਹੀਦੀ ਹੈ। ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਚਾਹੀਦਾ ਵੀ ਨਸ਼ੇ ਨੂੰ ਰੋਕਿਆ ਜਾਵੇ, ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਅਸੀਂ ਇਹ ਨਹੀਂ ਦੇਖ ਸਕਦੇ ਯੂਥ ਸਾਰਾ ਬਾਹਰ ਨਿਕਲ ਜੂਗਾ, ਬਚਿਆ ਕੁਝਿਆ ਨਸ਼ਿਆਂ 'ਚ ਵੜ ਜੂਗਾ, ਕਿਸ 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 ਤਰੀਕੇ ਨਾਲ ਅਸੀਂ ਆਪਣੇ ਸੂਬੇ ਨੂੰ ਡਿਵੈਲਪ ਕਰਾਂਗੇ? ਤਾਂ ਇਹ ਬੜੀ ਸੋਚਣ ਦੀ ਗੱਲ ਹੈ ਤੇ ਸਾਰੇ ਬੁੱਧੀਜੀਵੀਆਂ ਨੂੰ ਤੇ ਹਰ ਸਟੂਡੈਂਟ ਨੂੰ ਇਹ ਸੋਚਣਾ ਚਾਹੀਦਾ, ਯੂਥ ਨੂੰ ਨਸ਼ਿਆਂ ਤੋਂ ਦੂਰੀ ਰੱਖਣੀ ਚਾਹੀਦੀ ਹੈ, ਨਸ਼ੇ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਅੱਛਾ, ਬੀਤੀ ਰਾਤ ਕਹਿੰਦੇ ਚੰਡੀਗੜ੍ਹ ਦੇ ਵਿੱਚ ਨੌਜਵਾਨ ਦੇ ਉੱਤੇ ਚਾਕੂਆਂ ਨਾਲ ਹਮਲਾ ਹੋ ਗਿਆ, ਇੱਕ ਦੀ ਤਾਂ ਮੌਤ ਹੋ ਗਈ, ਇੱਕ ਹਜੇ ਵੀ ਹਸਪਤਾਲ ਦੇ ਵਿੱਚ ਦਾਖਲ ਹੈ। ਸਟਾਰ ਨਾਈਟ ਸੀਗੀ। ਚੰਡੀਗੜ੍ਹ ਮੰਨਿਆ ਪਰਮੰਨਿਆ ਸ਼ਹਿਰ ਹੈ ਕਿ ਵੀ ਇੱਥੇ ਪੁਲਿਸ ਲਾਅ ਐਂਡ ਆਰਡਰ ਬੜਾ ਕੰਟਰੋਲ ਹੈ ਤੇ ਪੁਲਿਸ ਪੱਬਾਂ ਭਾਰ ਰਹਿੰਦੀ ਹੈ, ਹਰ ਥਾਂ ਦੇ ਉੱਤੇ ਪੀਸੀਆਰ ਘੁੰਮਦੀ ਹੈ ਹਰ ਸੈਕਟਰ ਦੇ ਵਿੱਚ। ਇਹ ਯੂਨੀਵਰਸਿਟੀ ਵਿੱਚ ਖੜੇ ਹੋਏ ਆ, ਇਹ ਨਾਲ ਹੀ PGI ਹੈ। ਇਸ ਹੱਦ ਦੇ ਵਿੱਚ ਕਤਲ ਹੋ ਜਾਣਾ, ਹਮਲਾ ਹੋ ਜਾਣਾ, ਇਹਨੂੰ ਕਿਵੇਂ ਕਿੰਨਾ ਕੁ ਵਾਜਬ ਸਮਝਦੇ ਹੋ? ਇਹ ਨੌਜਵਾਨ ਸੁਰੱਖਿਅਤ ਹੈ ਨਹੀਂ ਕਿ ਗੱਲਬਾਤ ਕੀ ਸੀਗੀ ਅਸਲ ਦੇ ਵਿੱਚ?
ਗੱਲਬਾਤ ਤੋਂ ਜੀ ਕੱਲ ਫੈਸਟ ਸੀਗਾ, ਉਦੋਂ ਫੈਸਟ ਵਿੱਚ ਸਿੰਗਰ ਆਏ ਸੀਗੇ, ਪਰ ਪਿਛਲੇ ਇਹੀ ਮੈਂ ਕੰਸਰਨ ਦੀ ਗੱਲ ਕਹਿੰਦਾ ਵੀ ਇੰਨਾ ਸਮਾਂ ਹੋ ਗਿਆ, ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਸਾਰੇ ਸਿੰਗਰਾਂ ਦਾ ਸ਼ੋਅ ਸੀ, ਪਹਿਲਾਂ ਅਰਜਨ ਢਿੱਲੋਂ ਦਾ ਸ਼ੋਅ ਸੀਗਾ, ਉਹ ਕੈਂਸਲ ਹੋ ਗਿਆ, ਫਿਰ ਕੱਲ ਇੱਕ ਸ਼ੋਅ ਸੀਗਾ। ਤੁਸੀਂ ਦੇਖੋ ਕਿਸ ਹੱਦ ਤੱਕ ਇੱਕ ਪੰਜਾਬ ਯੂਨੀਵਰਸਿਟੀ ਦੇ ਵਿੱਚ 19-20 ਸਾਲਾਂ ਦਾ ਪੰਜਾਬ ਦੇ ਮੁੰਡੇ ਦਾ ਮਰਡਰ ਹੋ ਜਾਂਦਾ ਹੈ। ਜੋ ਜਿਨ੍ਹਾਂ ਨੇ ਮਾਰਿਆ ਉਹਨੂੰ, ਜਿਸ ਤਰੀਕੇ ਨਾਲ ਮਾਰਿਆ, ਉਹ ਉਹਨਾਂ ਦਾ ਉਹ ਕੋਈ ਨਾਰਮਲ ਇਨਸਾਨ ਨਹੀਂ ਸੀਗੇ, ਉਹ ਨਸ਼ੇ ਦੇ ਵਿੱਚ ਪੂਰੇ ਆਪਣੇ ਸੈੱਟ ਸੀਗੇ, ਉਹਨਾਂ ਨੇ ਚੱਕੂ ਮਾਰੇ ਹੈ। ਨੀਅਰ ਬਾਏ ਉਹ ਇਹ ਨਹੀਂ ਹਜੇ ਆਈਡੈਂਟੀਫਾਈ ਹੋਇਆ ਉਹ ਸਟੂਡੈਂਟਸ ਨੇ ਜਾਂ ਨੀਅਰ ਬਾਏ ਕੋਈ ਕਲੋਨੀ ਦੇ ਲੋਕ ਨੇ। ਇੱਥੇ ਜੀ ਨੀਅਰ ਬਾਏ ਚੰਡੀਗੜ੍ਹ ਦੇ ਵਿੱਚ ਜੋ ਕਲੋਨੀ ਹੈ, ਉੱਥੇ ਬੜਾ ਟ੍ਰੈਂਡ ਹੈ ਇੱਕ, ਉਹ ਚੱਕੂ ਨਾਲ ਰੱਖਦੇ ਆ।
ਉਹ ਛੁਰੀਆਂ ਨਾਲ ਰੱਖਦੇ ਆ ਆਪਣੀ ਜੇਬਾਂ ਦੇ ਵਿੱਚ ਵੀ ਉਹਨਾਂ ਨੂੰ ਅੱਜ ਕੱਲ੍ਹ ਦਾ ਉਹ ਸਮਾਂ ਨਹੀਂ ਹੈ ਤੁਸੀਂ ਕਿਸੇ ਨਾਲ ਲੜਾਈ ਕਰ ਲੋਗੇ ਜਾਂ ਤੁਹਾਡੀ ਦੇਹ ਬੜੀ ਤਕੜੀ ਹੈ, ਸਰੀਰ ਬੜਾ ਤਕੜਾ ਹੈ। ਜੋ ਨਸ਼ਾ ਕਰਦਾ ਉਹਨੂੰ ਨਹੀਂ ਪਤਾ ਹੁੰਦਾ ਵੀ ਮੈਂ ਅਗਲੇ ਦੀ ਜਾਨ ਲੈ ਰਿਹਾ ਜਾਂ ਮੇਰੇ ਇੱਕ ਇੱਕ ਮਾਰਨ, ਮੇਰੇ ਚੱਕੂ ਮਾਰਨ ਨਾਲ ਅਗਲੇ ਦੀ ਜਾਨ ਚੱਲ ਜੂਗੀ। ਤਾਂ ਇਹ ਚੀਜ਼ਾਂ ਕਿਉਂ ਵਧ ਰਹੀਆਂ? ਇਸੇ ਕਰਕੇ ਵਧ ਰਹੀਆਂ ਕਿਉਂਕਿ ਸਿੱਖਿਆ ਦੀ ਬੜੀ ਕਮੀ ਹੈ, ਕਾਉਂਸਲਿੰਗ ਦੀ ਬੜੀ ਕਮੀ ਹੈ। ਅਸੀਂ ਯੂਥ ਨੂੰ ਗਾਈਡ ਹੀ ਨਹੀਂ ਕਰ ਪਾ ਰਹੇ ਵੀ ਤੁਸੀਂ ਕਰਨਾ ਕੀ ਹੈ। 18 ਸਾਲ ਦੀ ਉਮਰ ਦੇ ਵਿੱਚ ਜਦੋਂ ਬੱਚਾ ਕਾਲਜ ਜਾਂ ਯੂਨੀਵਰਸਿਟੀ ਆਉਂਦਾ, ਅਸੀਂ ਉਸ ਨੂੰ ਗਾਈਡ ਹੀ ਨਹੀਂ ਕਰ ਸਕਦੇ ਨਸ਼ਿਆਂ ਤੋਂ ਕਿਉਂ ਦੂਰ ਰਹਿਣਾ ਹੈ, ਕੀ ਲਾਈਨ ਹੈ। ਬੜੇ ਸ਼ੌਂਕ ਸ਼ੌਂਕ ਨਾਲ ਅਸੀਂ ਪੈ ਜਾਂਦੇ ਹਾਂ, ਉਸ ਤੋਂ ਬਾਅਦ ਸਾਨੂੰ ਸਹੀ ਗਲਤ ਦਾ ਪਤਾ ਨਹੀਂ ਲੱਗਦਾ। ਕਿਸੇ ਦੀ ਜ਼ਿੰਦਗੀ ਗਈ ਹੈ, ਇੱਕ ਪਰਿਵਾਰ ਉੱਜੜ ਗਿਆ, ਇੱਕ ਜਵਾਕ ਉੱਜੜ ਗਿਆ, ਉਹਦਾ ਇੰਪੈਕਟ ਕਿੰਨਾ ਵੱਡਾ ਰਹਿੰਦਾ ਹੈ। ਉਹਦੀ ਕੋਈ ਗਲਤੀ ਨਹੀਂ ਸੀ, ਉਹ ਕਿਸੇ ਸਿੰਗਰ ਨੂੰ ਇੱਥੇ ਸੁਣਨ ਆਇਆ ਸੀਗਾ। ਮਾੜੀ ਮੋਟੀ ਕਹਾ ਸੁਣੀ ਕਰਕੇ ਜੇ ਕਿਸੇ ਦੀ ਜਾਨ ਜਾਂਦੀ ਹੈ, ਇਹ ਬੜੀ ਸ਼ਰਮਨਾਕ ਹਰਕਤ ਹੈ। ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਇਹਦੇ 'ਚ ਤਕੜੇ ਹੋ ਕੇ ਮੈਨੂੰ ਲੱਗਦਾ ਕਾਰਵਾਈ ਕਰਨੀ ਚਾਹੀਦੀ ਹੈ। ਅੱਜ ਯੂਨੀਵਰਸਿਟੀ ਦੇ ਵਿੱਚ ਐਵੇਂ ਲੱਗਦਾ ਵੀ ਬਾਹਰੋਂ ਇੱਕ ਗੇੜੀ ਰੂਟ ਬਣਾ ਦਿਆ ਗਿਆ, ਬਾਹਰ ਦੇ ਬੰਦੇ ਆਉਂਦੇ ਆ, ਇੱਥੇ ਗੇੜੀਆਂ ਮਾਰਦੇ ਆ, ਇੰਜੋਇਮੈਂਟ ਕਰਦੇ ਆ। ਸ਼ਾਇਦ ਇਹ ਨਹੀਂ ਹੋਣਾ ਚਾਹੀਦਾ।
ਅੱਛਾ, ਇਹ ਗੱਲ ਹੋਈ ਕਿਉਂ, ਵਧੀ ਕਿਉਂ ਸਾਰੀ? ਜੇ ਨੌਜਵਾਨ ਦਾ ਉੱਥੇ ਕਤਲ ਹੋਇਆ, ਤੁਸੀਂ ਕਹਿ ਰਹੇ ਹੋ ਕਿ ਉਹ ਹੱਥਾਂ ਦੇ ਵਿੱਚ ਛੁਰੀਆਂ ਰੱਖਦੇ ਨੇ, ਇੰਨਾ ਅਲਾਉ ਕਿਵੇਂ ਹੋ ਗਿਆ? ਕਿਉਂਕਿ ਜਦੋਂ ਵੀ ਕਿਸੇ ਦਾ ਸ਼ੋਅ ਹੁੰਦਾ, ਇੱਕ ਸਿਕਿਉਰਿਟੀ ਪਰਪਸ ਹੁੰਦਾ, ਜਦੋਂ ਕੋਈ ਐਂਟਰ ਹੁੰਦਾ ਉਹਦੀ ਸਾਰੀ ਪ੍ਰੋਪਰਲੀ ਤਲਾਸ਼ੀ ਹੁੰਦੀ ਹੈ, ਕੋਈ ਸ਼ਾਰਪ ਵੈਪਨ ਜਾਂ ਕੋਈ ਹੋਰ ਵੈਪਨ ਜਾਂ ਕੋਈ ਗਿਲਟੀ ਵੈਪਨ ਤਾਂ ਨਹੀਂ ਹੈਗਾ ਇਹਨਾਂ ਕੋਲ, ਕੋਈ ਅਜਿਹੀ ਘਟਨਾ ਵਾਪਰ ਸਕੇ। ਅਜਿਹੀ ਫਿਰ ਨਲਾਇਕੀ ਕਿਹਦੀ ਹੈ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਗਈਆਂ?
ਨਲਾਇਕੀ ਜੀ ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਹੈ। ਪੁਲਿਸ ਦਾ ਕੰਮ ਸਿਰਫ ਖੜੇ ਹੋ ਕੇ ਉੱਥੇ ਇੱਕ ਫਾਰਮੈਲਿਟੀ ਦੀ ਤਲਾਸ਼ੀ ਕਰਨਾ ਨਹੀਂ ਹੁੰਦਾ। ਪੁਲਿਸ ਦਾ ਕੰਮ ਬਹੁਤ ਗੂੜ੍ਹਾ ਹੈ। ਪੁਲਿਸ ਨੂੰ ਸ਼ਾਇਦ ਇਹ ਦੇਖਣਾ ਚਾਹੀਦਾ ਵੀ ਕਿਸ ਤਰੀਕੇ ਦੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਉਹਦੇ ਵਿੱਚ ਚੈਕਿੰਗ ਹੋਣੀ ਚਾਹੀਦੀ ਹੈ ਵੀ ਪੁਲਿਸ ਦੇ ਜੋ ਲੋਕ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਕੋਈ ਇਨਸਾਨ ਕਿਸ ਤਰੀਕੇ ਨਾਲ ਇੱਕ ਸਟੂਡੈਂਟ ਨੂੰ ਮਾਰ ਦਿੰਦਾ ਹੈ, ਉਹਦੇ ਤੇ ਚੱਕੂ ਚਲਾ ਕੇ ਉਹਦੀ ਜਾਨ ਲੈ ਲੈਂਦੇ ਆ। ਇਹ ਕੋਈ ਨਾਰਮਲ ਗੱਲ ਨਹੀਂ ਹੈ। ਇਸ ਤੋਂ ਵੱਡੀ ਇਹੋ ਜਿਹਾ ਸਮਾਂ ਆਊਗਾ ਜਿਸ ਦਿਨ ਇੱਥੇ ਕੁੜੀਆਂ ਸੇਫ ਨਹੀਂ ਫੀਲ ਕਰਨਗੀ। ਕਿ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਤੇ ਇੱਥੇ ਪੁਲਿਸ ਪ੍ਰਸ਼ਾਸਨ ਇਹ ਦਿਨ ਦੇਖਣ ਨੂੰ ਵੇਟ ਕਰ ਰਿਹਾ ਹੈ ਜਦੋਂ ਕਿਸੇ ਕੁੜੀ ਦਾ ਰੇਪ ਹੋ ਜਾਵੇ, ਇੱਥੇ ਕਿਸੇ ਦੇ ਛੇੜਛਾੜ ਹੋਵੇ? ਰੋਜ਼ ਦਾ ਐਵੇਂ ਦਾ ਕੋਈ ਇਨਸੀਡੈਂਟ ਨਹੀਂ ਹੋਊਗਾ ਸ਼ਾਮ ਨੂੰ ਜਿਸ ਦਿਨ ਕੋਈ ਕੁੜੀ ਨਹੀਂ ਛੇੜੀ ਜਾਂਦੀ ਪੰਜਾਬ ਯੂਨੀਵਰਸਿਟੀ ਵਿੱਚ। ਪੰਜਾਬ ਯੂਨੀਵਰਸਿਟੀ ਕਹਿੰਦੇ ਇਸ ਤੋਂ ਵੱਡੇ ਵੱਡੇ ਲੀਡਰ ਨਿਕਲ ਕੇ ਗਏ ਆ। ਕਿ ਇਹ ਅਸੀਂ ਫਿਊਚਰ ਪ੍ਰੋਸਪੈਕਟ ਦੇ ਨਾਲ ਇਹ ਫਿਊਚਰ ਦੇ ਰਹੇ ਹਾਂ ਸਟੂਡੈਂਟਸ ਨੂੰ, ਇਹ ਫਿਊਚਰ ਦੇ ਰਹੇ ਹਾਂ ਇਸ ਭਾਰਤ ਨੂੰ ਜਾਂ ਆਪਣੇ ਸੂਬਿਆਂ ਨੂੰ ਵੀ ਇੱਧਰ ਦੇ ਲੋਕ ਇਹੋ ਜਿਹੀ ਹਰਕਤਾਂ ਕਰਨਗੇ? ਸ਼ਾਇਦ ਮੈਨੂੰ ਲੱਗਦਾ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਤੇ ਪੁਲਿਸ ਨੂੰ ਵੱਡੇ ਲੈਵਲ ਤੇ ਕਾਰਵਾਈ ਕਰਨੀ ਚਾਹੀਦੀ ਹੈ, ਚੈਕਿੰਗ ਕਰਨੀ ਚਾਹੀਦੀ ਨੇ ਕਿ ਕੌਣ ਸ਼ਰਾਰਤੀ ਤੱਤਵ ਹੈ, ਜਿਹੜੇ ਆਊਟਸਾਈਡਰ ਆਉਂਦੇ ਨੇ ਉਹ ਕਿਉਂ ਐਂਟਰੀ ਕਰੀ ਜਾਂਦੇ ਨੇ, ਤੇ ਉਹ ਐਂਟਰੀ ਕਰਦੇ ਆ ਤਾਂ ਉਹਨਾਂ ਦੀ ਪੂਰੀ ਚੈਕਿੰਗ ਹੋਵੇ, ਉਹਨਾਂ ਦੇ ਕੋਲ ਨਸ਼ੀਲੇ ਪਦਾਰਥ ਜਾਂ ਐਵੇਂ ਦੇ ਕੋਈ ਚਾਕੂ, ਛੁਰੀ ਜਾਂ ਪਿਸਟਲਾਂ ਰੱਖੀਆਂ ਹੋਈਆਂ ਨੇ ਬਹੁਤ ਸਾਰੀ। ਜੇ ਤੁਸੀਂ, ਮੈਂ ਕਹਿੰਦਾ ਔਨ ਰਿਕਾਰਡ ਇਹ ਗੱਲ ਪਹਿਲਾਂ ਵੀ ਕਹੀ ਸੀ, ਜੇ ਤੁਸੀਂ ਹੋਸਟਲਾਂ 'ਚੋਂ ਚੈੱਕ ਕਰ ਲਓਗੇ 10-20 ਦੇਸੀ ਕੱਟੇ ਤਾਂ ਤੁਹਾਨੂੰ ਹੋਸਟਲਾਂ ਦੇ ਵਿੱਚ ਵੀ ਮਿਲ ਜਾਣਗੇ।
ਇੰਨਾ ਫਿਰ ਵੈਰੀਫਾਈ ਕਿਉਂ ਨਹੀਂ ਹੁੰਦਾ ਜੀ? ਕਿਉਂ ਨਹੀਂ ਇਹ ਕਾਰਵਾਈ ਕਰਦੀ ਪ੍ਰਸ਼ਾਸਨ ਜਾਂ ਚੰਡੀਗੜ੍ਹ ਪ੍ਰਸ਼ਾਸਨ ਕਿਉਂ ਨਹੀਂ ਇੰਨਾ ਸਖਤ ਹੁੰਦਾ?
ਨਹੀਂ ਹੁੰਦਾ ਜੀ, ਇਹਦਾ ਕਾਰਨ ਨਹੀਂ। ਅਸੀਂ ਤਾਂ ਕਹਿ ਕੇ ਇਹਨਾਂ ਨੂੰ ਥੱਕ ਗਏ ਹਾਂ ਵੀ ਤੁਸੀਂ ਪਹਿਲਾਂ ਵੀ ਇੱਕ ਪਿਛਲੇ ਮਹੀਨੇ ਆਪਣਾ ਹੋਸਟਲ ਦੇ ਵਿੱਚ ਨਸ਼ੇ ਕਰਕੇ ਓਵਰਡੋਜ਼ ਕਰਕੇ ਇੱਕ ਡੈਥ ਹੋ ਗਈ ਸੀਗੀ। ਪ੍ਰਸ਼ਾਸਨ ਨੂੰ ਸ਼ਾਇਦ ਕੋਈ ਫਰਕ ਹੀ ਨਹੀਂ ਪੈਂਦਾ, ਪੁਲਿਸ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਦੇ ਘਰ ਚੋਂ ਇੱਕ ਬੰਦਾ ਜੀ ਘਟਦਾ ਸ਼ਾਇਦ ਉਹਨੂੰ ਹੀ ਫਰਕ ਪੈਂਦਾ, ਬਾਕੀ ਤਾਂ ਸ਼ਾਇਦ ਮੈਨੂੰ ਲੱਗਦਾ ਸਿਰਫ ਇੱਕ ਤਸੱਲੀ ਦਿੰਦੇ ਆ ਔਰ ਉਸ ਤੋਂ ਬਾਅਦ ਸਭ ਚੀਜ਼ਾਂ ਨਾਰਮਲ ਹੋ ਜਾਂਦੀ। ਜਿਹਦੀ ਕੱਲ੍ਹ ਜਾਨ ਗਈ ਹੈ ਉਹਦੇ ਪਰਿਵਾਰ ਨੂੰ ਪਤਾ ਹੋਣਾ ਕਿਹਦੀ ਜਾਨ ਗਈ ਹੈ। ਬਾਕੀ ਤਾਂ ਦੁਨੀਆ ਐਵੇਂ ਹੀ ਚੱਲਦੀ ਆਉਂਦੀ ਹੈ। ਸ਼ਾਇਦ ਜਦੋਂ ਆਪਣੇ ਘਰ ਦਾ ਜੀ ਜਾਂਦਾ ਫਿਰ ਅਸੀਂ ਮਹਿਸੂਸ ਕਰਦੇ ਹਾਂ। ਬੜੀ ਨਾਕਾਮਯਾਬੀ ਹੈ DSW ਦੀ, ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਦੀ, ਵਾਈਸ ਚਾਂਸਲਰ ਦੀ ਤੇ ਆਪਣਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੀ।
ਠੀਕ ਹੈ, ਬਹੁਤ ਸ਼ੁਕਰੀਆ। ਸਚਿਨ ਗਲਵ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ।